ਸੁਆਮੀ ਕੋ ਗ੍ਰਿਹੁ ਜੋ ਸਦਾ ਸੁਆਨ ਤਜਤ ਨਹੀਂ ਨਿਤ। ਨਾਨਕ ਇਹ ਬਿਧ ਹਰ ਭਜੋ ਇਕ ਮਨ ਹੋਏ ਇਕ ਚਿੱਤ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਇਸ ਪਾਵਨ ਸ਼ਲੋਕ ਰਾਹੀਂ ਸਾਨੂੰ ਸਮਝਾਇਆ ਹੈ ਕਿ ਸੁਆਮੀ ਕੋ ਗ੍ਰਿਹੁ ਜਿਉ ਸਦਾ ਸੁਆਨ ਤਜਤ ਨਹੀਂ ਨਿਤ। ਜਿਵੇਂ ਇੱਕ ਮਾਲਕ ਦੇ ਘਰ ਨੂੰ ਛੱਡ ਕੇ ਇੱਕ ਉਸ ਦਾ ਵਫਾਦਾਰ ਪਸ਼ੂ, ਉਸ ਦਾ ਵਫਾਦਾਰ ਜਾਨਵਰ ਕੁੱਤਾ ਹੋਰ ਕਿਤੇ ਨਹੀਂ ਜਾਂਦਾ, ਭਾਵ ਕਿ ਆਪਣੇ ਮਾਲਕ ਨੂੰ ਹਰ ਸਮੇਂ ਯਾਦ ਰੱਖਦਾ ਹੈ। ਸਤਿਗੁਰੂ ਜੀ ਨੇ ਜਿੱਥੇ ਇਸ ਤੋਂ ਪਿਛਲੇ ਸ਼ਲੋਕ ਦੇ ਵਿੱਚ ਇੱਕ ਸੁਆਨ, ਇੱਕ ਕੁੱਤੇ ਦੇ ਲਾਲਚੀ ਸੁਭਾਅ ਬਾਰੇ ਉਸ ਦੀ ਉਦਾਹਰਨ ਦੇ ਕੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਅਸੀਂ ਲਾਲਚ ਤੋਂ ਕਿਵੇਂ ਬਚਣਾ ਹੈ, ਤੇ ਸਤਿਗੁਰੂ ਜੀ ਨੇ ਉਸ ਸੁਆਨ, ਉਸ ਕੁੱਤੇ ਦੇ ਚੰਗੇ ਸੁਭਾਅ ਦੀ ਐਗਜ਼ਾਮਪਲ ਵੀ ਦਿੱਤੀ ਹੈ ਕਿ ਜਿਵੇਂ, ਕਿਉਂਕਿ ਹਰੇਕ ਦੇ ਅੰਦਰ ਗੁਣ ਵੀ ਹੁੰਦੇ ਹਨ, ਔਗਣ ਵੀ ਹੁੰਦੇ ਹਨ। ਔਗਣਾਂ ਕਰਕੇ ਮਨੁੱਖ ਨੀਵਾਂ ਹੋ ਜਾਂਦਾ ਹੈ, ਔਗੁਣਾਂ ਕਰਕੇ ਉੱਚਾ ਹੋ ਜਾਂਦਾ ਹੈ। ਸੋ ਸਤਿਗੁਰੂ ਜੀ ਨੇ ਇਸ ਪਾਵਨ ਸ਼ਲੋਕ ਵਿੱਚ ਸਾਨੂੰ ਉਸ ਸੁਆਨ, ਉਸ ਕੁੱਤੇ ਦੇ ਚੰਗੇ ਸੁਭਾਅ ਤੋਂ ਪ੍ਰੇਰਨਾ ਲੈਣ ਲਈ ਕਿਹਾ ਹੈ ਕਿ ਜਿਵੇਂ ਇੱਕ ਸੁਆਨ ਆਪਣੇ ਮਾਲਕ ਦਾ ਘਰ ਯਾਦ ਰੱਖਦਾ ਹੈ, ਐਵੇਂ ਹੀ ਨਾਨਕ ਇਹ ਬਿਧ ਹਰ ਭਜੋ, ਕਹਿੰਦੇ ਇਸ ਤਰੀਕੇ ਦੇ ਨਾਲ ਤੂੰ ਉਸ ਵਾਹਿਗੁਰੂ ਜੀ ਦੇ ਨਾਲ ਪਿਆਰ ਕਰ। ਨਾਨਕ ਇਹ ਬਿਧ ਹਰ ਭਜੋ ਇੱਕ ਮਨ ਇੱਕ ਹੋਏ ਚਿੱਤ, ਇੱਕ ਮਨ ਕਰਕੇ ਇੱਕ ਚਿੱਤ ਕਰਕੇ, ਭਾਵ ਕਿ ਉਸ ਵਾਹਿਗੁਰੂ ਜੀ ਦੇ ਰੱਬੀ ਗੁਣਾਂ ਨੂੰ ਹਰ ਸਮੇਂ ਇੱਕ ਮਨ ਇੱਕ ਚਿੱਤ ਹੋ ਕੇ ਸਿਮਰਦੇ ਰਹੀਏ, ਚੇਤੇ ਕਰਦੇ ਰਹੀਏ, ਜਿਵੇਂ ਉਸ ਕੁੱਤੇ ਦੀ ਤਰ੍ਹਾਂ, ਉਸ ਸੁਆਨ ਦੀ ਤਰ੍ਹਾਂ, ਜਿਵੇਂ ਉਹ ਆਪਣੇ ਮਾਲਕ ਦਾ ਘਰ ਯਾਦ ਰੱਖਦਾ ਹੈ, ਆਪਣੇ ਮਾਲਕ ਪ੍ਰਤੀ ਉਹ ਵਫਾਦਾਰ ਰਹਿੰਦਾ ਹੈ। ਐਵੇਂ ਹੀ ਜਦੋਂ ਅਸੀਂ ਉਸ ਵਾਹਿਗੁਰੂ ਜੀ ਦੇ ਰੱਬੀ ਗੁਣਾਂ ਨੂੰ ਯਾਦ ਕਰਾਂਗੇ, ਆਪਣੇ ਮਾਲਕ ਦੇ ਪ੍ਰਤੀ ਵਫਾਦਾਰ ਰਵਾਂਗੇ, ਫਿਰ ਸਾਡਾ ਜੀਵਨ ਸਫਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।